ਜੀ। ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਿਰੰਕਾਰ ਪਾਤਸ਼ਾਹ ਪਿਤਾ ਪੰਜਾਬੀਆਂ ਦੇ ਹਜ਼ੂਰ। ਅਰਦਾਸ ਬੇਨਤੀ ਜੋਦਰੀ ਸਤਿਗੁਰੂ ਨਗਰ ਕਮਾਲੇ ਵਾਲੇ ਦਰੋਂ ਘਰੋਂ ਪਿਆਰ ਬਖਸ਼ਿਸ਼ ਕਰਨਾ, ਕਰੋ ਕਿਰਪਾ ਆਪ ਦੀ ਸੰਗਤਾਂ ਨਾਲ ਚੱਲ ਕਰਕੇ ਪਾਲਕੀ ਦੇ ਵਿੱਚ ਸੁਸ਼ੋਭਿਤ ਹੋਣ ਦੀ ਕਿਰਪਾਲਤਾ ਕਰੋ। ਸ਼੍ਰੀ ਪਿਆਰੇ ਮੇਲ ਜਿਨ੍ਹਾਂ ਵਾਲਿਆਂ ਤੇਰਾ ਨਾਮ ਚੇਤਾ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਨਹੀਂ, ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ, ਭਾਈ ਕੁਲਦੀਪ ਸਿੰਘ ਜੀ ਨੱਡਾ, ਸ਼ਹਿਰੀ ਪ੍ਰਧਾਨ ਸਿੱਖ ਜੂਡੋ ਫੈਡਰੇਸ਼ਨ ਮਹਿਤਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ
ਮੈਂ ਅੱਜ ਇਹੀ ਕਹਿਣਾ ਚਾਹਾਂਗਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੰਗ ਦਾ ਮਾਹੌਲ ਬਣਿਆ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਜਿਹੜੇ ਇੱਥੋਂ ਦੇ ਵਸਨੀਕ ਹਨ ਪਿੰਡਾਂ ਦੇ ਬਾਰਡਰ ਏਰੀਏ ਦੇ, ਉਹਨਾਂ ਦੇ ਲੋਕਾਂ ਨੇ ਸਾਡੇ ਤੱਕ, ਸਿੱਖ ਜਥੇਬੰਦੀ ਤੱਕ, ਸਿੱਖ ਸਟੂਡੈਂਟ ਫੈਡਰੇਸ਼ਨ ਤੱਕ ਇਹ ਕਾਲ ਕੀਤੀ ਵੀ ਸਾਡੇ ਜਿਹੜੇ ਅਹ, ਪਿੰਡ ਖਾਲੀ ਹੋ ਰਹੇ ਨੇ ਜੰਗ ਦਾ ਮਾਹੌਲ ਕਰਕੇ, ਤੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਇਹ ਇਕੱਲੇ ਰਹਿ ਜਾ- ਜਾਣਗੇ ਤੇ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਜਾਏ, ਤੇ ਤੁਸੀਂ ਇਹਨਾਂ ਗੁਰੂ ਸਾਹਿਬ ਦੇ ਸਰੂਪਾਂ ਨੂੰ ਕਿਸੇ ਧਾਰਮਿਕ ਸਥਾਨ ਤੇ ਲਿਜਾਏ ਜਾਣ। ਅਸੀਂ ਗੁਰਦੁਆਰਾ ਮੈਨੇਜਰ ਸਾਹਿਬ ਜੀਤਪੁਰ ਦੇ ਨਾਲ ਗੱਲਬਾਤ ਕੀਤੀ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਪਿੰਡ ਦੇ ਇਲਾਕਾ ਨਿਵਾਸੀ ਸਾਰੇ ਸਹਿਯੋਗ ਦੇ ਨਾਲ ਅਸੀਂ ਸਾਰੇ ਜਥੇਬੰਦੀਆਂ ਅੱਜ ਇਕੱਤਰ ਹੋ ਕੇ ਅੱਜ ਆਏ ਇਸ ਪਿੰਡ ਵਿੱਚ ਆਏ ਆ। ਅੱਜ ਤਕਰੀਬਨ ਚਾਰ ਪਿੰਡ ਹੋ ਆਏ ਆ, ਤਕਰੀਬਨ ਬਾਰਾਂ ਕੁ ਪਿੰਡ ਦੱਸੇ ਜਾਂਦੇ ਜਿਨ੍ਹਾਂ ਵਿੱਚ ਪਾਵਨ ਸਰੂਪ ਪਏ ਹਨ। ਸਰੂਪ ਤਕਰੀਬਨ ਪੱਚੀ ਤੋਂ ਤੀਹ ਦੇ ਮੁਤਾਬਕ ਸਰੂਪ ਹੋਣਗੇ ਤੇ ਬ- ਚਾਰ ਪਿੰਡ ਅਸੀਂ ਹੋ ਆਏ ਆ, ਬਾਕੀ ਜਿਹੜੇ ਪਿੰਡ ਰਹਿ ਗਏ ਨੇ ਉਹ ਅਸੀਂ ਹੁਣ ਜਾ ਰਹੇ ਹਾਂ ਤੇ ਸੰਗਤ ਦੇ ਸਹਿਯੋਗ ਦੇ ਨਾਲ ਤੇ ਪੁਲਿਸ ਪ੍ਰਸ਼ਾਸਨ ਦੇ ਅਹ, ਸ- ਸਤੇ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਅਸੀਂ ਕਰ ਰਹੇ ਹਾਂ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦੇ, ਗੁਰੂ ਸਾਹਿਬ ਸਾਡੇ ਨਾਲ ਸਦਾ ਅੰਗ ਸੰਗ ਹਨ।
ਕੀ ਪਾਕਿਸਤਾਨ ਦੀਆਂ ਇਹੋ ਹੀ ਹਰਕਤਾਂ ਕਰਨੋਂ ਹਟਦਾ ਨਹੀਂ ਗਾ ਜਿਹੜਾ, ਕੀ ਕਾਰਨ ਹੈ?
ਬਿਲਕੁਲ, ਇਹ ਤਾਂ ਅਸੀਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦੇ, ਕਿਉਂਕਿ ਕਹਿ ਇਹ ਕਿਸੇ ਤਰ੍ਹਾਂ ਦਾ ਕੋਈ ਪਾਕਿਸਤਾਨ ਵੀ ਛਾਣ ਕੇ ਨਹੀਂ ਕਰ ਸਕਦਾ, ਕੋਈ ਹਿੰਦੁਸਤਾਨ ਵਿੱਚ ਵੀ ਇਹੋ ਜਿਹੇ ਬੰਦੇ ਨੇ ਜਿਹੜੇ ਸਾਡੇ ਸਿੱਖ ਧਰਮ ਦੇ ਨਾਲ ਅਹ, ਖੈਰ ਰੱਖਦੇ ਨੇ, ਖਾਰ ਰੱਖਦੇ ਨੇ, ਕੋਈ ਵੀ ਗੁਰੂ ਸਾਹਿਬ ਦੀ ਨਾਰਾਜ਼ਗੀ ਕਰ ਸਕਦਾ। ਪਰ ਅਸੀਂ ਉਹ ਨਹੀਂ ਚਾਹੁੰਦੇ ਵੀ ਕਿਸੇ ਤਰ੍ਹਾਂ ਦਾ ਸਾਨੂੰ ਬਾਅਦ ਚ ਧਰਨੇ ਲਾਣੇ ਪੈਣ, ਮੁਜ਼ਾਹਰੇ ਕਰਨੇ ਪੈਣ, ਕਿਉਂਕਿ ਅੱਗੇ ਸਾਨੂੰ ਕੋਈ ਇੰਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਨੂੰ ਅਜੇ ਤੱਕ ਉਹਨਾਂ ਦਾ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਉਹਨਾਂ ਦਾ ਇਨਸਾਫ ਨਹੀਂ ਮਿਲਿਆ ਤੇ ਅਸੀਂ ਅਗਾਂਹ ਦਾ ਆਪਦਾ ਦਾ ਜਿਹੜਾ ਸਾਡਾ ਬਣਦਾ ਫਰਜ਼ ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ, ਅਸੀਂ ਉਸ ਨੂੰ ਪੂਰਾ ਕਰ ਰਹੇ ਹਾਂ।
ਡਾਕਟਰ ਗੁਰਮੀਤ ਸਿੱਧੂ, ਅ, ਜ਼ਿਲ੍ਹਾ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਜੀ।
ਹਾਂਜੀ, ਅੱਜ ਤੁਸੀਂ ਕਿਹੜੇ ਆਏ, ਜ਼ੀਰੋ ਲਾਈਨ ਤੇ ਆਏ ਕਿਸ ਤਰ੍ਹਾਂ?
ਇਹ ਬਿਲਕੁਲ ਵੀਰ ਜੀ ਜ਼ੀਰੋ ਲਾਈਨ ਤੇ ਆਏ ਆ, ਜੋ ਪਾਕਿਸਤਾਨ ਤੇ ਹਿੰਦੁਸਤਾਨ ਦੇ ਹਾਲਾਤ ਜੰਗ ਤੋਂ ਬੱਤਰ ਬਣੇ ਹੋਏ ਨੇ, ਠੀਕ ਹੈ ਨਾ? ਇਸ ਕਰਕੇ ਇਹਨਾਂ ਪਿੰਡਾਂ ਦੇ ਜਿੰਨੇ ਵੀ ਅ, ਮੋਹਤਬਰ ਬੰਦੇ ਸੀ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਵੀ ਇੱਥੋਂ ਤਕਰੀਬਨ ਪਿੰਡ ਖਾਲੀ ਹੋ ਗਏ ਨੇ। ਜਿੰਨੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਨੇ, ਉਹਨਾਂ ਨੂੰ ਕੋਈ ਸ਼ਰਾਰਤੀ ਅਨਸਰ ਜਾਂ ਕਿਤੇ ਕੋਈ ਪਾਕਿਸਤਾਨ ਵੱਲੋਂ ਕੋਈ ਗੋਲਾਬਾਰੀ ਜਦੋਂ ਹੁੰਦੀ ਹੈ, ਕੋਈ ਮਹਾਰਾਜ ਦੇ ਸਰੂਪ ਜਾਂ ਕਿਸੇ ਅੰਗ ਨੂੰ ਕੋਈ ਨੁਕਸਾਨ ਨਾ ਪਹੁੰਚੇ, ਇਸ ਲਈ ਅਸੀਂ ਸਾਰੇ ਪਿੰਡਾਂ ਦੀ ਸਹਿਮਤੀ ਦੇ ਨਾਲ ਇੱਥੋਂ ਗੁਰੂ ਸਾਹਿਬ ਦੇ ਸਰੂਪ ਗੁਰਦੁਆਰਾ ਜਾਮਨੀ ਸਾਹਿਬ, ਅਜੀਤਪੁਰ ਸਾਹਿਬ ਲੈ ਕੇ ਜਾ ਰਹੇ। ਨਾਲ ਸਾਡੇ ਅ, ਮਤਲਬ ਐਸਜੀਪੀਸੀ ਦੀ ਪੂਰੀ ਟੀਮ ਆ, ਸਾਡੀ ਆਪਦੀ ਜਥੇਬੰਦੀ ਦੀ ਪੂਰੀ ਟੀਮ ਆ ਜੀ।
ਪ੍ਰਸ਼ਾਸਨ ਦਾ ਪੂਰਾ ਸਹਿਯੋਗ।
ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਹੈ ਜੀ।
ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ ਜੀ।
ਕੀ ਨਾਮ ਤੁਹਾਡਾ?
ਭਾਈ ਜਸਪਾਲ ਸਿੰਘ, ਕੌਮੀ ਸੀਨੀਅਰ ਮੀਤ ਪ੍ਰਧਾਨ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਅੱਜ ਜੋ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗ ਦਾ ਮਾਹੌਲ ਬਣਿਆ ਹੈ, ਉਹਦੇ ਵਿੱਚ ਬਾਰਡਰ ਏਰੀਏ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਸਾਨੂੰ ਸੰਗਤਾਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਪਿੰਡ ਤਕਰੀਬਨ ਤਕਰੀਬਨ ਖਾਲੀ ਹੋ ਰਹੇ ਨੇ, ਲੋਕੋ ਆਪਣੀ ਇੱਛਾ ਅਨੁਸਾਰ ਉਹ ਜਾ ਰਹੇ ਨੇ ਬਾਹਰ ਤੇ ਸੇਵਾ ਸੰਭਾਲ ਕਰਨ ਵਾਲਾ ਗੁਰਦੁਆਰਾ ਸਾਹਿਬ ਵਿੱਚ ਨਹੀਂ, ਘੱਟ ਲੋਕ ਨੇ। ਇਸ ਲਈ ਪਾਵਨ ਸਰੂਪ ਜਿਹੜੇ ਨੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਕਿਸੇ ਯੋਗ ਸਥਾਨ ਤੇ ਲਿਜਾਏ ਜਾਣ। ਸੋ ਅਸੀਂ ਉਹਨਾਂ ਦੀ ਅਹ, ਮੁਸ਼ਕਲ ਨੂੰ ਸਮਝਾਇਆ। ਅੱਜ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਤੇ ਸਾਡੇ ਫੈਡਰੇਸ਼ਨ ਵਰਕਰ ਇੱਥੇ ਪਹੁੰਚੇ ਨੇ। ਅਸੀਂ ਸਾਂਝੇ ਤੌਰ ਤੇ ਕਾਰਵਾਈ ਕਰਕੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਆ ਪਾਲਕੀ ਸਾਹਿਬ ਵਿੱਚ ਸ਼ੋਭਿਤ ਕਰਕੇ ਉੱਥੇ ਗੁਰਦੁਆਰਾ ਸਾਹਿਬ ਜੀਤਪੁਰ ਸਾਹਿਬ ਜਾ ਰਹੇ ਹਾਂ।
ਕਿੰਨੇ ਪਿੰਡਾਂ ਚ ਗਏ ਤੁਸੀਂ? ਕਿੰਨੇ ਗੁਰਦੁਆਰਾ ਸਾਹਿਬ?
ਅਸੀਂ ਤਿੰਨ ਚਾਰ ਪਿੰਡਾਂ ਵਿੱਚ ਜਾ ਰਹੇ ਹਾਂ, ਗੁ- ਅਹ ਝੁਕੇ ਛੀਣੀ ਸਾਹਿਬ, ਕਮ- ਚਾਂਦੀ ਵਾਲਾ ਤੇ ਕਮਾਲੇ ਵਾਲੇ ਵਿੱਚ ਅਸੀਂ ਸਰੂਪ ਜਿਹੜੇ ਨੇ ਅਸੀਂ ਇੱਥੋਂ ਉਠਾਏ ਨੇ ਤੇ ਪਾਲਕੀ ਸਾਹਿਬ ਵਿੱਚ ਸ਼ੋਭਿਤ ਕਰਤੇ ਨੇ। ਹੁਣ ਇਸ ਇਸ ਤੋਂ ਅਗਲੇ ਪਿੰਡ ਜਾ ਰਹੇ ਹਾਂ।
ਸਰਹੱਦੀ ਪਿੰਡ ਹੈ, ਜ਼ੀਰੋ ਲਾਈਨ ਤੇ ਨੇ ਸਰ।
ਹਾਂਜੀ, ਇਹ ਸਰਹੱਦੀ ਪਿੰਡ ਸਾਹਿਬ, ਇਹਨਾਂ ਕੋਲ ਹਰ ਵੇਲੇ ਅਹ, ਖਤਰਾ ਹੈ ਜੰਗ ਦਾ। ਜੰਗ ਦਾ ਮਾਹੌਲ, ਕਾਫੀ ਲੋਕ ਸਹਿਮੇ ਹੋਏ ਨੇ।
ਹਾਂ ਹਾਂ।
ਇਸ ਵਾਸਤੇ ਅਸੀਂ ਇਸ- ਉਹਨਾਂ ਦੀ ਮੁਸ਼ਕਲ ਨੂੰ ਸਮਝਾਇਆ, ਅਸੀਂ ਇਹ ਕਾਰਵਾਈ ਕੀਤੀ ਹੈ।
ਪਾਕਿਸਤਾਨ ਵੀ ਸ਼ਰਾਰਤ ਕਰ ਸਕਦਾ ਕਿ?
ਹਾਂਜੀ, ਪਾਕਿਸਤਾਨ ਵੀ ਸ਼ਰਾਰਤ ਕਰ ਸਕਦਾ ਹੈ, ਹੋਰ ਕੋਈ ਲੋਕ ਸ਼ਰਾਰਤ ਕਰ ਸਕਦੇ ਨੇ। ਇਸ ਲਈ ਅਸੀਂ ਉਸ ਉਹਨੂੰ ਮੁੱਖ ਰੱਖ ਕੇ ਇਹ ਫੈਸਲਾ ਕੀਤਾ ਹੈ, ਜਿਹੜਾ ਅਸੀਂ ਸਰੂਪ ਉੱਥੇ ਸੁਰੱਖਿਅਤ ਥਾਂ ਤੇ ਲਿਜਾ ਰਹੇ ਹਾਂ।
ਠੀਕ। ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਂ ਜੀ ਲਖਵਿੰਦਰ ਸਿੰਘ, ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਤੋਂ ਗ੍ਰੰਥੀ ਸਿੰਘ, ਜੋ ਕਿ ਜੰਗ ਦਾ ਮਾਹੌਲ ਹੋਣ ਕਰਕੇ, ਤਣਾਅਪੂਰਨ ਮਾਹੌਲ ਹੋਣ ਕਰਕੇ ਜੋ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਤੋਂ ਜੋ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਦੇ ਮੈਨੇਜਰ ਸਾਹਿਬਾਨ ਸਰਦਾਰ ਤੇਜਵੀਰ ਸਿੰਘ ਔਰ ਇੱਥੋਂ ਦੇ ਫੈਡਰੇਸ਼ਨ ਦੇ ਪ੍ਰਧਾਨ ਜਸਪਾਲ ਸਿੰਘ, ਜੋ ਕਿ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਸੰਗਤਾਂ ਦੇ ਵੱਲੋਂ, ਕਿਉਂਕਿ ਇਹ ਸਰਹੱਦ ਤੇ ਨਗਰ ਹੋਣ ਕਰਕੇ ਜੋ ਕਿ ਇਹਨਾਂ ਤੇ ਜ਼ਿਆਦਾ ਡਰ ਸੀਗਾ, ਕਿਸੇ ਵਕਤ ਵੀ ਕੋਈ ਇੱਥੇ ਅਣਸੁਖਾਵੀਂ ਘਟਨਾ ਹੋ ਸਕਦੀ ਸੀ।
ਇਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਦੇ ਮੈਨੇਜਰ ਸਾਹਿਬਾਨ ਔਰ ਫੈਡਰੇਸ਼ਨ ਦੇ ਆਗੂ, ਗੁਰਦੁਆਰਾ ਜਾਮਨੀ ਸਾਹਿਬ ਦੇ ਰਾਗੀ ਸਿੰਘ ਭਾਈ ਗੁਰਭੇਜ ਸਿੰਘ, ਭਾਈ ਨਰਿੰਦਰ ਸਿੰਘ, ਭਾਈ ਗੁਰਪ੍ਰੀਤ ਸਿੰਘ, ਜਿਹੜਾ ਹੋਰ ਸਟਾਫ ਸਾਰੇ ਰਲ ਮਿਲ ਕੇ ਜੋ ਕਿ ਅਸੀਂ ਅੱਜ ਸਵੇਰ ਤੋਂ ਜੋ ਕਿ ਸਤਿਗੁਰਾਂ ਦੇ ਪਾਵਨ ਸਰੂਪ ਅਲੱਗ-ਅਲੱਗ ਪਿੰਡਾਂ ਤੋਂ, ਜਿਵੇਂ ਚਾਂਦੀ ਵਾਲਾ, ਕਮਾਲੇ ਵਾਲਾ ਔਰ ਇੱਦਾਂ ਅਲੱਗ-ਅਲੱਗ ਨਗਰਾਂ ਤੇ ਅਸੀਂ ਪਹੁੰਚ ਕਰਕੇ ਉੱਥੇ ਜੋ ਗੁਰਦੁਆਰਾ ਸਾਹਿਬਾਨ ਦੇ ਪਾਵਨ ਸਰੂਪ ਸਨ, ਉਹਨਾਂ ਸਰੂਪਾਂ ਨੂੰ ਸਤਿਕਾਰ ਦੇ ਨਾਲ ਪਾਲਕੀ ਦੇ ਵਿੱਚ ਸੁਸ਼ੋਭਿਤ ਕਰਕੇ ਜੋ ਕਿ ਉਹ ਪਾਵਨ ਸਰੂਪ ਗੁਰਦੁਆਰਾ ਗੁਰੂਸਰ ਪਹੁੰਚਾਉਣ ਵਾਸਤੇ ਸਾਰੇ ਅਸੀਂ ਜੋ ਕਿ ਇਹ ਸੇਵਾਵਾਂ ਨਿਭਾ ਰਹੇ ਹਾਂ। ਸੋ ਇਹ ਹੀ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ਾਂ ਕਰਿਓ, ਜੋ ਇਹ ਸਾਡੇ ਦੇਸ਼ ਦੇ ਉੱਤੇ, ਪੰਜਾਬ ਤੇ ਜਾਂ ਸਾਰੇ ਹਿੰਦੁਸਤਾਨ ਦੇ ਉੱਤੇ ਇਹ ਔਕੜ ਆ ਰਹੀ ਹੈ, ਸਾਨੂੰ ਸਾਰਿਆਂ ਨੂੰ ਇਹਨਾਂ ਔਕੜਾਂ ਤੋਂ ਬਚਾ ਲੈਣਾ ਔਰ ਆਪ ਜੀਆਂ ਨੇ ਸਾਡੀ ਅੰਗ ਸੰਗ ਸਹਾਈ ਹੋ ਕਰਕੇ ਸਹਾਇਤਾ ਕਰਨੀ, ਮਿਹਰਾਂ ਭਰਿਆ ਰੱਖਣਾ, ਚੜ੍ਹਦੀ ਕਲਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕੀ ਨਾਮ ਤੁਹਾਡਾ?
ਅ, ਮੈਂ ਤੇਜਵੀਰ ਸਿੰਘ, ਮੈਨੇਜਰ ਗੁਰਦੁਆਰਾ ਜਾਮਨੀ ਸਾਹਿਬ ਅਜੀਤਪੁਰ। ਤੇ ਅਸੀਂ ਜਿਹੜਾ ਮਾਹੌਲ ਖਰਾਬ ਹੋ ਰਿਹਾ ਹੈ, ਆਪਣਾ ਜੰਗ ਦਾ ਮਾਹੌਲ ਬਣਿਆ ਹੋਇਆ ਪਾਕਿਸਤਾਨ ਤੇ ਹਿੰਦੁਸਤਾਨ ਦਾ, ਤੇ ਬਾਰਡਰ ਤੇ ਜਿੰਨੇ ਵੀ ਪਿੰਡ ਆ, ਨਗਰ ਆ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਉੱਥੋਂ ਗੁਰੂ ਸਾਹਿਬ ਦੇ ਸਰੂਪ ਅਸੀਂ ਲੈ ਕੇ ਗੁਰਦੁਆਰਾ ਜਾਮਨੀ ਸਾਹਿਬ ਅਜੀਤਪੁਰ ਵਿਖੇ ਜਾ ਰਹੇ ਆ ਕਿ ਮਾਹੌਲ ਖਰਾਬ ਹੋਣ ਕਾਰਨ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਿੱਖ ਸਟੂਡੈਂਟ ਫੈਡਰੇਸ਼ਨ ਸਰਦਾਰ ਜਸਪਾਲ ਸਿੰਘ ਹੁਣੀ ਨਾਲ ਨੇ, ਸਾਡੇ ਸਹਿਯੋਗ ਦੇ ਰਹੇ ਨੇ ਤੇ ਅਸੀਂ ਪੂਰੀ ਮਾਨ ਮਰਿਆਦਾ ਨਾਲ ਗੁਰੂ ਸਾਹਿਬ ਦੇ ਸਰੂਪ ਜਿਹੜੇ ਜਾਮਨੀ ਸਾਹਿਬ ਲਿਜਾ ਰਹੇ ਹਾਂ ਗੁਰਦੁਆਰਾ ਸਾਹਿਬ ਵਿਖੇ।
ਹੋਰ ਕੌਣ ਸਹਿਯੋਗ ਦੇ ਰਿਹਾ ਪਾਲਕੀ ਪਾਲਕੀ ਦੇ?
ਇਹ ਬਾਬ- ਅਹ ਭਗਤ ਮਿਲਖਾ ਸਿੰਘ ਜੀ, ਉਹਨਾਂ ਵੱਲੋਂ ਪਾਲਕੀ ਦਿੱਤੀ ਗਈ ਆ ਤੇ ਜਿਨ੍ਹਾਂ ਤੇ ਅਸੀਂ ਗੁਰੂ ਸਾਹਿਬ ਦਾ ਸਰੂਪ ਸਜਾ ਕੇ ਲਿਜਾ ਰਹੇ ਹਾਂ ਜੀ। ਹਾਂਜੀ।
ਕਿੰਨੇ ਕਿੰਨੇ ਪਿੰਡਾਂ?
ਇਹ ਟੋਟਲ ਚਾਰ ਨਗਰ ਆ ਜੀ ਜਿਨ੍ਹਾਂ ਵੱਲੋਂ ਹਜੇ ਸੇਵਾ ਰਹਿੰਦੀ ਸੀ। ਕੁਝ ਨਗਰ ਆ ਜਿਨ੍ਹਾਂ ਨੇ ਆਪ ਹੀ ਸੇਵਾ ਕੀਤੀ ਆ ਜੀ। ਗੁਰੂ ਸਾਹਿਬ ਦੇ ਸਰੂਪ ਅ, ਅੱਡੋ ਅੱਡ ਨਗਰਾਂ ਜਿਹੜੇ ਦੂਰ ਆ ਬਾਰਡਰ ਤੋਂ, ਉਹਨਾਂ 'ਚ ਪਹੁੰਚਾ ਦਿੱਤੇ ਆ ਜੀ। ਇਹ ਅਸੀਂ ਆਪਣਾ ਕਮਾਲੇ ਵਾਲਾ, ਅ, ਗੱਟੀ ਰਾਜੋਕੇ, ਚਾਂਦੀ ਵਾਲਾ, ਛੀਣੀ ਵਾਲੇ ਝੁੱਗੇ, ਇਹ ਚਾਰ ਨਗਰਾਂ ਦੇ ਅੱਠ ਪਾਵਨ ਸਰੂਪ ਆ ਜੀ ਜਿਹੜੇ ਗੁਰੂ ਸਾਹਿਬ ਦੇ ਲੈ ਕੇ ਜਾ ਰਹੇ ਆ ਜੀ। ਹਾਂਜੀ।